ਹਾਂਜੀ ਦੋਸਤੋ, ਤੁਸੀਂ ਵੀ ਆ ਮੀਟਰ ਪਟਾਓ ਤੇ ਨਾਲੇ ਸਰਕਾਰ ਤੁਹਾਨੂੰ ਦੇਊਗੀ ਜੀ 80,000 ਰੁਪਈਆ ਤੇ ਨਾਲੇ ਤੁਹਾਡੀ ਛੱਤ ਤੇ ਲਾ ਕੇ ਜਾਊਗੀ ਜੀ ਸੋਲਰ ਪੈਨਲ।
ਬਿਲਕੁਲ ਦੋਸਤੋ, ਬਲੌਗ ਨਾਲ ਬਣੇ ਰਹੋ, ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ।
ਹਾਂਜੀ, ਲਓ ਜੀ, ਆਪਾਂ ਵੀ ਪਹੁੰਚ ਗਏ ਅਮਰੀਕਾ ਦੇ ਵਿੱਚ ਤੇ ਦੇਖੋ ਕਿੰਨੇ ਸੋਹਣੇ ਫੁੱਲ ਲੱਗੇ ਹੋਏ ਆ ਤੇ ਝੜ ਰਹੇ ਆ। ਆ ਰਿਹਾ ਨਾ ਨਜ਼ਾਰਾ ਪੂਰਾ?
ਬਿਲਕੁਲ ਪਵਨ, ਆ ਤਾਂ ਨਜ਼ਾਰਾ ਹੀ ਆ ਗਿਆ ਦੇਖ।
ਹਾਂਜੀ।
ਸੁੱਤੇ ਪਏ ਉੱਠ ਕੇ ਆਏ ਆ ਤੇ ਬਾਹਰ ਅਮਰੀਕਾ 'ਚ ਪਹੁੰਚ ਗਏ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਹਾਂਜੀ।
ਤੇ ਕਾਫੀ ਦਿਨਾਂ ਬਾਅਦ ਅੱਜ ਬਲੌਗ ਬਣਾ ਰਹੇ ਆ।
ਹਾਂਜੀ।
ਤੇ ਕਿਉਂਕਿ ਦੋਸਤੋ ਬਲੌਗ ਬਣਾਉਣ ਦਾ ਇੱਕ ਸਭ ਤੋਂ ਮੁੱਖ ਕਾਰਨ ਇਹ ਸੀਗਾ ਵੀ ਜਿਵੇਂ ਆਪਣੇ ਤੁਹਾਨੂੰ ਪਤਾ ਹੀ ਵੀ ਖੇਤ ਸਾਰੀਆਂ ਮੋਟਰਾਂ ਮਾਟਰਾਂ ਸੋਲਰ ਤੇ ਹੀ ਚੱਲਦੀਆਂ।
ਹਾਂਜੀ।
ਤੇ ਹੁਣ ਭਾਰਤ ਸਰਕਾਰ ਦੀ ਇੱਕ ਸਕੀਮ ਆਈ ਸੀ ਵੀ ਔਨ ਗ੍ਰਿਡ ਸੋਲਰ ਤੇ ਤੁਹਾਨੂੰ 80,000 ਰੁਪਏ ਦੀ ਸਬਸਿਡੀ ਮਿਲ ਰਹੀ ਆ।
ਹਾਂਜੀ।
ਤੇ ਜਿਵੇਂ ਅੱਜ ਸਾਨੂੰ ਯਾਦ ਆਇਆ ਵੀ ਸਾਡੇ ਮਤਲਬ ਕਿ ਸਮਾਨ ਪਹੁੰਚਿਆ ਸੀਗਾ ਘਰੇ ਸੋਲਰ ਵਾਲਾ। ਆ ਤੁਸੀਂ ਦੇਖੋ ਵੀ ਇੱਕ ਸੈੱਟ ਹੋਰ ਲਵਾਉਣ ਲੱਗੇ ਆਪਾਂ ਖੇਤ, ਤੇ ਮੈਂ ਕਿਹਾ ਵੀ ਚਲੋ ਆਪਾਂ ਆਪਦੇ ਦੋਸਤਾਂ ਨੂੰ ਦੱਸ ਦਈਏ, ਕਿਉਂਕਿ ਹਰੇਕ ਵੀਡੀਓ ਸੋਲਰ ਵਾਲੀ ਜਿੰਨੀਆਂ ਵੀ ਵੀਡੀਓ ਪਾਈਆਂ, ਹਰੇਕ ਵੀਡੀਓ 'ਚ ਮਤਲਬ ਕਿ ਦੋਸਤ ਮਿੱਤਰ ਪੁੱਛਦੇ ਹੁੰਦੇ ਆ ਵੀ ਕਦੋਂ ਫਾਰਮ ਨਿਕਲਦੇ ਆ, ਕਦੋਂ ਭਰਨੇ ਆ। ਤੇ ਹੁਣ ਦੋਸਤੋ ਤੁਹਾਡੇ ਵਾਸਤੇ ਮਤਲਬ ਕਿ ਪੂਰਾ ਮੌਕਾ ਤੇ ਤੁਸੀਂ ਇਹ ਔਨ ਗ੍ਰਿਡ ਦੇ ਫਾਰਮ ਭਰ ਸਕਦੇ ਹੋ, ਨਾਲੇ 80,000 78,000 ਰੁਪਇਆ ਮਿਲੂਗਾ ਤੁਹਾਨੂੰ ਤੇ ਨਾਲੇ ਤੁਹਾਡੇ ਮਤਲਬ।
ਹਾਂਜੀ। ਬਿਲਕੁਲ ਜੀ, ਮਤਲਬ ਕਿ ਤੁਹਾਡੇ ਬਿਲਕੁਲ ਅੱਧੇ ਖਰਚੇ ਦੇ ਵਿੱਚ ਆ ਜਿਹੜਾ ਕਿ ਤੁਹਾਡੇ ਛੱਤਾਂ ਦੇ ਹਨਾ, ਘਰ ਦੀਆਂ ਛੱਤਾਂ ਦੇ ਉੱਪਰ ਜਿਹੜਾ ਕਿ ਸੋਲਰ ਸਿਸਟਮ ਲੱਗ ਜਾਊਗਾ।
ਆਜੋ ਦੋਸਤੋ, ਤੁਹਾਨੂੰ ਬਾਹਰ ਅਮਰੀਕਾ ਕੈਨੇਡਾ ਵਾਲਾ ਨਜ਼ਾਰਾ ਦੋਸਤਾਂ ਨੂੰ ਉਹ ਵੀ ਦਿਖਾ ਦਈਏ।
ਬਿਲਕੁਲ ਜੀ, ਕਿਉਂਕਿ ਤੁਸੀਂ ਸਾਡੇ ਨਾਲ ਜਿਹੜੇ ਜੁੜੇ ਹੋਏ ਆ ਆਪਣੇ ਸਾਰੇ ਆਪਣੀਆਂ ਫੈਮਲੀਆਂ ਹਨਾ, ਸਾਰੀਆਂ ਵੀ ਆਪਣੇ ਵਰਗੀਆਂ ਹੀ ਆ, ਸਿੰਪਲ ਜੀਆਂ।
ਤੇ ਦੋਸਤੋ ਤੁਹਾਨੂੰ ਅਮਰੀਕਾ ਕੈਨੇਡਾ ਵਾਲਾ ਬਾਹਰ ਨਜ਼ਾਰਾ ਦਿਖਾਉਣ ਲੱਗੇ ਆ ਪੰਜਾਬ ਦੇ ਵਿੱਚ। ਐਂ ਲੱਗਦਾ ਵੀ ਜਿਵੇਂ ਨਾ ਫੋਟੋ ਫਾਟੋ ਖਿੱਚ ਕੇ ਪਾ ਦਈਏ ਤੇ ਕਿਸੇ ਨੇ ਪਛਾਣਨਾ ਨਹੀਂ, ਉਹਨਾਂ ਨੇ ਆਖਣਾ ਵੀ ਅਬੋਹਰ ਵਾਲੇ ਕਿਤੇ ਅਮਰੀਕਾ ਜਾ ਵੜੇ ਆ।
ਹਾਂਜੀ। ਹਾਂਜੀ।
ਤੇ ਆਓ ਤੁਹਾਨੂੰ
ਬਿਲਕੁਲ ਜੀ। ਤੇ ਪਰ ਆਪਣਾ ਇੱਥੇ ਹੀ ਅਮਰੀਕਾ ਬਈ, ਕਿਤੇ ਕਈ ਭੈਣ ਭਰਾ ਇਹ ਵੀ ਕਹਿਣਗੇ ਤੁਹਾਨੂੰ ਕਿਹਨੇ ਅਮਰੀਕਾ ਸੱਦਣਾ, ਆਪਣਾ ਇੱਥੇ ਅਮਰੀਕਾ।
ਹਾਂ ਚਲੋ ਆਓ ਤੁਹਾਨੂੰ ਦਿਖਾਉਣੇ ਦੋਸਤੋ।
ਹਾਂਜੀ।
ਤੇ
ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਧਰ ਜਾਂਦੇ ਹਾਂ ਤੇ ਦੋਸਤੋ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਕਾਫੀ ਦਿਨਾਂ ਬਾਅਦ ਇਹ ਵਲੌਗ ਹੈ ਜਿਹੜਾ ਕਿ ਬਣਾਉਣ ਲੱਗੇ ਆ। ਤੇ ਇੱਕ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਸਟਾਰਟਿੰਗ 'ਚ ਦੇਤੀ ਆ ਤੇ ਇੱਕ ਜਾਣਕਾਰੀ ਤੁਹਾਨੂੰ ਐਂਡ ਤੇ ਵੀ ਦੇਵਾਂਗੇ।
ਬਿਲਕੁਲ ਦੋਸਤੋ
ਹਾਂਜੀ। ਤੇ ਇੱਧਰ ਆਪਣਾ ਜਿਹੜਾ ਕਿ ਫਰੂਟ ਲੱਗਿਆ। ਹਾਂਜੀ, ਇੱਧਰ ਆਪਣਾ ਜਿਹੜਾ ਕਿ ਆਹ ਬੂਟਾ ਦੋਸਤੋ, ਤਾਂ ਤੁਸੀਂ ਸ਼ਾਇਦ ਗੈਸ ਕਰ ਹੀ ਲਿਆ ਹੋਣਾ ਵੀ ਇਹ ਕਾਹਦਾ, ਇਹਨੂੰ ਕਿੰਨਾ ਜ਼ਿਆਦਾ ਫਰੂਟ ਲੱਗਿਆ ਹੋਇਆ। ਇਹਦੇ ਤੇ ਜਿਹੜਾ ਕਿ ਪੱਤੇ ਘੱਟ ਦਿਖਦੇ ਆ ਨਾ, ਤੇ ਫਰੂਟ ਜ਼ਿਆਦਾ ਦਿਖਦੇ ਆ।
ਬਹੁਤ ਹੀ ਜ਼ਿਆਦਾ। ਬਿਲਕੁਲ ਬਿਲਕੁਲ।
ਤੇ ਕਿੱਡਾ ਸੋਹਣਾ ਲੱਗ ਰਿਹਾ, ਤੇ ਤੁਸੀਂ ਦੱਸਿਓ ਜ਼ਰੂਰ ਜਿਨ੍ਹਾਂ ਨੂੰ ਇਹ ਪਤਾ। ਠੀਕ ਆ ਜੀ, ਇਹ ਕਾਹਦਾ ਬੂਟਾ?
ਇਹ ਕਾਹਦਾ ਬੂਟਾ ਦੇਖੋ ਦੋਸਤੋ, ਇਹਦੇ ਨਾਲ ਦਾ ਇੱਕ ਬੂਟਾ ਹੋਰ ਹੀ ਹੋਰ ਆ ਸਾਹਮਣੇ।
ਹਾਂਜੀ।
ਤੇ ਇੱਕ ਇੱਧਰ ਦੇਖੋ ਤੁਸੀਂ, ਸਾਰੇ ਬਾਗ ਦੇ ਵਿੱਚ ਐ ਚਿੱਟੇ ਚਿੱਟੇ ਫੁੱਲ ਹੋਏ ਪਏ।
ਬਿਲਕੁਲ ਜੀ, ਤੇ ਇਸੇ ਤਰ੍ਹਾਂ ਹੀ ਆਪਣੇ ਜਿਹੜੇ ਕਿ ਆੜੂਆਂ ਦੇ ਬੂਟੇ ਵੀ ਆ, ਤੇ ਆੜੂਆਂ ਦੇ ਬੂਟਿਆਂ ਨੂੰ ਵੀ ਫੁੱਲ ਲੱਗੇ ਪਏ। ਮਤਲਬ ਕਿ ਐਂ ਲੱਗ ਰਿਹਾ ਵੀ ਇਹ ਫਰੂਟਾਂ ਵਾਲੀ ਬਗੀਚੀ ਨਹੀਂ, ਇਹ ਫੁੱਲਾਂ ਵਾਲੀ ਬਗੀਚੀ। ਹਾਂਜੀ, ਅਮਰੀਕਾ ਵਾਲੇ ਫੁੱਲ ਤਾਂ ਦੇਖ ਲਏ ਆ, ਹੁਣ ਇੱਧਰ ਵੀ ਆ ਜਾਓ, ਹੋਰ ਵੀ ਤੇ ਵਾਧੂ ਫੁੱਲ ਲੱਗੇ ਹੋਏ ਆ।
ਚਲੋ ਦੋਸਤੋ, ਮਤਲਬ ਕਿ ਕਹਿਣ ਦਾ ਮਤਲਬ ਇਹ ਸੀਗਾ ਅਮਰੀਕਾ ਕੈਨੇਡਾ ਦਾ ਵੀ ਤੁਸੀਂ ਪੰਜਾਬ ਦੇ ਵਿੱਚ ਵੀ ਮਤਲਬ ਕਿ ਉਹ ਫੀਲਿੰਗ ਲੈ ਸਕਦੇ ਹੋ ਜੇ ਤੁਸੀਂ ਥੋੜੀ ਜਿਹੀ ਮਿਹਨਤ ਕਰੋ ਤਾਂ।
ਹਾਂਜੀ
ਮਤਲਬ ਕਿ ਬਾਹਲੀ ਮਿਹਨਤ ਕਰਨ ਦੀ ਲੋੜ ਨਹੀਂ, ਥੋੜੀ ਜਿਹੀ ਮਿਹਨਤ ਕਰਕੇ ਤੁਸੀਂ ਉਹ ਫੀਲਿੰਗਾਂ ਲੈ ਸਕਦੇ ਹੋ ਬਾਹਰਲੇ ਦੇਸ਼ਾਂ ਵਾਲੀਆਂ।
ਹਾਂਜੀ, ਫੀਲਿੰਗਾਂ ਹੀ ਲੈਣੀਆਂ ਜੀ, ਕਿਉਂਕਿ ਕੰਮ ਆਪਾਂ ਇੱਥੇ ਵੀ ਕਰਨੇ ਤੇ ਕੰਮ ਉੱਥੇ ਵੀ ਕਰਨੀ ਆ ਨਾ।
ਬਿਲਕੁਲ ਹਾਂ, ਸਿਰਫ ਮਾਹੌਲ ਜਿਹਾ ਬਦਲਾਉਣਾ ਆਪਾਂ।
ਹਾਂ, ਇੱਧਰ ਹੈ ਜੀ ਆਪਣਾ ਆੜੂਆਂ ਦਾ ਬੂਟਾ, ਤੇ ਜਿਹੜਾ ਤੁਹਾਨੂੰ ਆਪਾਂ ਪਿੱਛੇ ਬੂਟਾ ਦਿਖਾ ਕੇ ਆਏ ਆ, ਉਹ ਤੁਸੀਂ ਦੱਸਣਾ ਵੀ ਕਿਹੜਾ ਫਰੂਟ ਉਹਨੂੰ ਲੱਗਦਾ ਉਸ ਨੂੰ, ਜਿਹਨੂੰ ਵਾਈਟ ਫਲਾਵਰ ਲੱਗੇ ਹੋਏ ਆ, ਬਹੁਤ ਹੀ ਭਰਿਆ ਹੋਇਆ ਜ਼ਿਆਦਾ। ਤੇ ਆਹ ਆਪਣੇ ਆੜੂ ਲੱਗੇ ਹੋਏ ਆ ਇਹ ਵਾਲੇ।
ਬਿਲਕੁਲ ਦੋਸਤੋ,
ਤੇ ਇੱਧਰ ਆਪਾਂ ਦਿਖਾਈਏ ਦੋਸਤਾਂ ਨੂੰ, ਵੈਸੇ ਤਾਂ ਆਪਾਂ ਤੁਹਾਨੂੰ ਆਪਣੀਆਂ ਫੁਲਵਾੜੀ ਦਿਖਾਉਂਦੇ ਰਹਿੰਦੇ ਹਾਂ ਦੋਸਤੋ, ਤੇ ਤੁਸੀਂ ਇਸੇ ਨੂੰ, ਕਿਉਂਕਿ ਅਸੀਂ ਇਸ ਫੁਲਵਾੜੀ ਦੇ ਬਹੁਤ ਹੀ ਜ਼ਿਆਦਾ ਕਲੋਜ਼ ਹੈਗੇ ਆ, ਤੇ ਜਦੋਂ ਹੀ ਆਪਦਾ ਮਾਈਂਡ ਫਰੈਸ਼ ਕਰਨਾ ਹੁੰਦਾ ਇੱਥੇ ਅਸੀਂ ਆ ਜਾਂਦੇ ਆ ਨਾ।
ਬਿਲਕੁਲ। ਤੇ ਦੋਸਤੋ ਆ ਵੀ ਬੂਟਾ ਦੱਸ ਦਿਓ ਵੀ ਇਹ ਵੀ ਕਾਹਦਾ ਇਹਨੂੰ।
ਹਾਂਜੀ, ਚੱਲ ਇਹ ਮੈਂ ਦੱਸ ਦਿੰਨੀ ਆ, ਇਹ ਆਪਣਾ ਹੈਗਾ ਜੀ ਬੱਬੂ ਗੋਸ਼ੇ, ਹਨਾ?
ਅੱਛਾ, ਨਹੀਂ ਨਾਸ਼ਪਤੀ,
ਮੈਨੂੰ ਵੀ ਨੀ ਪਤਾ,
ਤੈਨੂੰ ਨਹੀਂ ਪਤਾ, ਨਹੀਂ ਨਾਸ਼ਪਤੀ।
ਉਹ ਮੈਂ ਨਾਸ਼ਪਤੀ ਤੇ ਬੱਬੂ ਗੋਸ਼ਿਆਂ ਚ ਕਨਫਿਊਜ਼ ਹੀ ਹੋ ਜਾਂਦੀ ਆ। ਇਹ ਹੈ ਜੀ ਨਾਸ਼ਪਤੀ ਆਪਣੀ, ਠੀਕ ਹੈ ਜੀ।
ਬਿਲਕੁਲ
ਤੇ ਪਰ ਉਸ ਬੂਟੇ ਦਾ ਤੁਸੀਂ ਦੱਸਣਾ ਭਰਾਵੋ ਭੈਣੋ।
ਠੀਕ ਆ। ਤੇ ਦੋਸਤੋ ਇਹਦਾ ਦੇਖੋ ਬੇਰ ਕਿੱਡੇ ਕਿੱਡੇ ਵੱਡੇ ਆ।
ਹਾਂਜੀ, ਬੇਰ ਮਿੱਠੇ ਵੀ ਬਹੁਤ ਜ਼ਿਆਦਾ, ਤੇ ਐਵੇਂ ਦੇ ਬੇਰ ਵੈਸੇ ਬਾਜ਼ਾਰ 'ਚ ਵਾਧੂ ਆਏ ਪਏ ਆ ਹਨਾ।
ਹੁਣ ਕੱਲੀ ਬੇਰ ਪਾੜੀ ਆਉਣੀ ਆ, ਮਤਲਬ ਕਿ ਦੋਸਤਾਂ ਨੂੰ ਵੀ ਆਪਾਂ ਇਨਵਾਈਟ ਕਰ ਲਈਏ।
<laughs> ਹਾਂਜੀ, ਤੇ ਬੇਰ ਆ ਜਿਹੜੇ ਬਹੁਤ ਹੀ ਸਵਾਦ ਆ ਵੈਸੇ, ਬਹੁਤ ਮਿੱਠੇ ਬੇਰ ਨੇ ਇਹ।
ਤੇ ਦੋਸਤੋ ਜਿਹਦਾ ਵੀ ਕੋਈ ਅਬੋਹਰ ਇੱਧਰ ਗੇੜਾ ਲੱਗ ਗਿਆ ਸਾਡੇ ਏਰੀਏ 'ਚ, ਤੇ ਤੁਸੀਂ ਗੱਟਾ ਭਰ ਕੇ ਲਫਾਫਾ ਭਰ ਕੇ ਲਿਜਾ ਸਕਦੇ ਹੋ।
ਹਾਂ।
ਬਿਲਕੁਲ। ਤੇਰਾ ਹੌਸਲਾ ਜਿਹਾ ਨਹੀਂ ਪਿਆ ਲੱਗਦਾ ਹੈਂ।
ਨਹੀਂ, ਹੌਸਲਾ ਤਾਂ ਕਿਉਂ ਨਹੀਂ ਪਿਆ ਆ, ਇੰਨੇ ਜ਼ਿਆਦਾ ਬੇਰ ਆ, ਆਪਾਂ ਤਾਂ ਕਹਿੰਦੇ ਹਾਂ ਸਗੋਂ ਇਹ ਗੱਲ ਸੜਨ ਨਾ ਕਿਸੇ ਦੇ ਮੂੰਹ 'ਚ ਪੈਣ ਤਾਂ ਬਹੁਤ ਵਧੀਆ ਗੱਲ ਆ।
ਬਿਲਕੁਲ। ਤੇ ਅੱਗੇ ਦੋਸਤੋ ਸਾਡੇ ਉਹ ਕਿੰਨੂ ਨਹੀਂ ਕੋਈ ਲੈਣ ਆਇਆ, ਡਿੱਗ ਡਿੱਗ ਕੇ ਡਿੱਗ ਡਿੱਗ ਕੇ।
ਹਾਂ, ਡਿੱਗ ਗਏ ਸਾਰੇ।
ਜਦੋਂ ਆਪਾਂ ਵੀਡੀਓ ਪਾਉਣੇ ਆ ਨਾ, ਥੱਲੇ ਦੋਸਤ ਕਮੈਂਟ ਕਰ ਦਿੰਦੇ ਆ ਪਾਉਣ, ਹਾਂਜੀ ਅਸੀਂ ਆਵਾਂਗੇ, ਹਾਂਜੀ ਅਸੀਂ ਆਵਾਂਗੇ, ਹਾਂਜੀ ਅਸੀਂ ਆਵਾਂਗੇ, ਪਰ ਲੈਣ ਕੋਈ ਨਹੀਂ ਆਉਂਦਾ। ਪਰ
ਪਰ ਜਿੰਨੇ ਵੀ ਭੈਣ ਭਰਾ ਆਪਣੇ ਕੋਲ ਆਏ ਆ, ਸ਼ਾਇਦ ਉਹ ਵੀਡੀਓ ਵੀ ਵੇਖਣਗੇ, ਤੇ ਆਪਾਂ ਉਹਨਾਂ ਨੂੰ ਸਭ ਨੂੰ ਕਿੰਨੂ ਦਿੱਤੇ ਆ।
ਹਾਂ ਬਿਲਕੁਲ।
ਜਿੰਨੇ ਵੀ ਆਪਣੇ ਕੋਲ ਆਇਆ। ਤੇ ਪਰ ਹੁਣ ਤਾਂ ਜਿਵੇਂ ਆ ਬੇਰੀ ਤੇ ਬੇਰੀ ਲੱਗੇ ਹੋਏ ਆ, ਤੇ ਇਹ ਤੁਸੀਂ ਲਿਜਾ ਸਕਦੇ ਹੋ, ਤੇ ਸੁੱਖ ਨਾਲ ਅੱਗੇ ਆਪਣੇ ਜਿਹੜੇ ਕਿ ਆੜੂ ਆ ਜਾਣੀ ਆ ਹਨਾ, ਤੇ ਨਾਸ਼ਪਤੀਆਂ ਆ ਜਾਣਗੀਆਂ।
ਲਓ ਵੀ ਪਵਨ ਆਪਦੇ ਫਰੈਂਡਾਂ ਨੂੰ
ਆ ਜਾਓ, ਉਹ ਡਰੀ ਜਾਂਦਾ ਵਿਚਾਰਾ।
ਪੱਠੇ ਖਵਾ ਰਹੀ ਆ। ਉਹ ਬਿੱਲੀ ਤਰ੍ਹਾਂ ਬੋਲਦੇ ਪਵਨ ਤਾਂ।
<laughs> ਵੱਡੇ ਹੋ ਗਏ ਬੱਚੇ ਵੀ ਹੁਣ ਇਹ।
ਹੁਣ ਨੀ ਲਾਡ ਕਰਦੇ।
ਹਾਂਜੀ, ਪਰ ਇਹ ਇੰਨਾ ਵੀ ਇਹਨਾਂ ਨੂੰ ਫਿਰ ਡਰ ਲੱਗਦਾ ਹੁੰਦਾ, ਇਹਨਾਂ ਨੂੰ ਲੱਗਦਾ ਵੀ ਕਿਤੇ ਜਿਹੜਾ ਕਿ ਸਾਨੂੰ ਹਨਾ ਮਾਰਨ ਹੀ ਲੱਗੇ ਆ।
ਆ ਦੇਖੋ ਦੋਸਤੋ, ਮਾਰਨ ਲੱਗੇ, ਹਾਂ। ਦੋਸਤੋ, ਜੇ ਤੁਸੀਂ ਸਾਨੂੰ ਰਿਸਪਾਂਸ ਵਧੀਆ ਦਿਓਗੇ ਬਲੌਗ ਦਾ ਤੇ ਅਸੀਂ ਬਲੌਗ ਵੀ ਡੇਲੀ ਡੇਲੀ ਬਣਾਇਆ ਕਰਾਂਗੇ।
ਬਣਾਇਆ ਕਰਾਂਗੇ, ਹਾਂਜੀ। ਤੇ ਹਾਂਜੀ, ਛੋਟਾ ਜਿਹਾ ਤੇ
ਟੁੱਟਿਆ ਫੁੱਟਿਆ ਬਲੌਗ ਤੇ ਬਲੌਗ ਦੋਸਤੋ ਸਾਨੂੰ ਹਾਲੇ ਪੂਰਾ ਬਣਾਉਣਾ ਨਹੀਂ ਆਉਂਦਾ ਤੇ ਹੌਲੀ ਹੌਲੀ ਮਤਲਬ ਕਿ ਹੱਥ ਖੁੱਲੂਗਾ ਬਲੌਗ ਵਾਲੇ ਪਾਸੇ।
ਹਾਂਜੀ,
ਤੇ ਉਮੀਦ ਹੈ ਵੀ ਤੁਸੀਂ ਬਹੁਤ ਪਿਆਰ ਕਰੋਗੇ ਤੇ ਐਸੇ ਤਰ੍ਹਾਂ ਹੀ ਆਪਾਂ ਬਲੌਗ ਬਣਾਉਂਦੇ ਰਵਾਂਗੇ।
ਬਿਲਕੁਲ ਜੀ। ਹਾਂਜੀ, ਤੇ ਕਮੈਂਟ ਕਰਕੇ ਜਰੂਰ ਦੱਸਿਓ ਉਹ ਬੂਟਾ ਤੇ ਜਿਹੜੇ ਕੀ ਕਿਹੜੇ ਫਰੂਟ ਲੱਗੇ ਹੋਏ ਸੀ, ਕਿਹੜੇ ਫਰੂਟ ਦੇ ਫੁੱਲ ਲੱਗੇ ਸੀ।
ਤੇ ਜਿਹੜਾ ਬਿਜਲੀ ਵਾਲੇ ਜਿਨ੍ਹਾਂ ਨੇ ਬਿਜਲੀ ਦੇ ਬਿੱਲ ਜ਼ੀਰੋ ਕਰਨੇ ਆ, ਉਹ ਵੀ ਬਲੌਗ ਸ਼ੇਅਰ ਗਾਂਹ ਜ਼ਰੂਰ ਕਰ ਦਿਓ ਆਪਦੇ ਦੋਸਤਾਂ ਮਿੱਤਰਾਂ ਨੂੰ ਵੀ ਇਹ ਸਕੀਮ ਕੱਲ ਪਰਸੋਂ ਹੀ ਆਈ ਹੈ, ਕਿਉਂਕਿ ਅੱਜ ਜਿਹੜਾ ਸਾਡੇ ਸੋਲਰ ਲਾ ਕੇ ਜਾਂਦਾ ਬਾਈ, ਉਹਨੇ ਦੱਸਿਆ ਵੀ ਤੁਸੀਂ ਵੀਡੀਓ ਬਣਾ ਕੇ ਪਾ ਦਿਓ ਤੇ ਤੁਹਾਡੇ ਦੋਸਤਾਂ ਨੂੰ ਪਤਾ ਲੱਗ ਜੂਗਾ ਮਤਲਬ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਕਿਉਂਕਿ ਇਹ ਜਿਹੜੀਆਂ ਸਰਕਾਰ ਸਕੀਮਾਂ ਲੈ ਕੇ ਆਉਂਦੀ ਹੈ ਥੋੜੇ ਸਮੇਂ ਵਾਸਤੇ ਲੈ ਕੇ ਆਉਂਦੀ ਹੁੰਦੀ ਹੈ, ਕਿਉਂਕਿ ਜ਼ਰੂਰਤ ਜ਼ਿਆਦਾ ਨੂੰ ਹੁੰਦੀ ਹੈ ਤੇ ਦਿੰਦੇ ਆ ਲਿਮਟਿਡ ਹੁੰਦੇ ਆ।
ਬਿਲਕੁਲ।
ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
Thank you ਜੀ।